ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਪੰਜਾਬ ਪੁਲਿਸ ਨੇ ਆਪਣੇ ਇੱਕ ਉੱਚ ਅਧਿਕਾਰੀ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ। ਇਹ ਡੀਐਸਪੀ ਲੈਵਲ ਦਾ ਅਧਿਕਾਰੀ ਆ ਜਿਹੜਾ ਕਿਸੇ ਵੇਲੇ ਵਿਧਾਇਕਾਂ ਦਾ ਡਰਾਈਵਰ ਵੀ ਬਣ ਜਾਂਦਾ। ਇੱਕ ਵੀਡੀਓ ਵੀ ਵਾਇਰਲ ਹੋਈ ਤੇ ਉਸ ਡੀਐਸਪੀ ਦੇ ਖਿਲਾਫ ਹੁਣ ਪੰਜਾਬ ਪੁਲਿਸ ਨੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ। ਉਹਦੇ ਘਰ ਦੀ ਤਲਾਸ਼ੀ ਵੀ ਲਈ ਜਾ ਰਹੀ ਹੈ, ਕਿਉਂਕਿ ਮਸਲਾ ਵਿਜੀਲੈਂਸ ਕੋਲ ਪਹੁੰਚਿਆ ਸੀ। ਵਿਜੀਲੈਂਸ ਨੇ ਫਿਰ ਉਸ ਜ਼ਿਲ੍ਹੇ ਦੇ ਐਸਐਸਪੀ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਜਿਹੜੇ ਵਿਜੀਲੈਂਸ ਨੂੰ ਆਡੀਓ ਮਿਲੀ ਸੀ, ਉਸ ਆਡੀਓ ਦੇ ਵਿੱਚ ਭ੍ਰਿਸ਼ਟਾਚਾਰ ਦੀਆਂ ਗੱਲਾਂ ਹੋ ਰਹੀਆਂ ਸੀ, ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਹੋ ਰਹੀਆਂ ਸੀ, ਤੇ ਉਸ ਆਡੀਓ ਦੇ ਵਿੱਚ ਉਹ ਡੀਐਸਪੀ ਆਕੜ ਦੇ ਨਾਲ ਵੱਡੇ ਵੱਡੇ ਅਧਿਕਾਰੀਆਂ ਨੂੰ ਵੀ ਟਿੱਚ ਜਾਣਦਾ ਸੀ। ਤੇ ਉਸ ਤੋਂ ਬਾਅਦ ਜਦ ਵਿਜੀਲੈਂਸ ਦੇ ਡੀਐਸਪੀ ਨੇ ਉਸ ਜ਼ਿਲ੍ਹੇ ਦੇ ਐਸਐਸਪੀ ਨਾਲ ਗੱਲਬਾਤ ਕੀਤੀ, ਆਡੀਓ ਸੁਣਾਈ, ਤੇ ਫਿਰ ਡੀਐਸਪੀ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ। ਗੱਲ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੀ ਹੈ, ਜਿੱਥੇ ਫਿਰੋਜ਼ਪੁਰ ਪੁਲਿਸ ਨੇ ਇੱਕ ਡੀਐਸਪੀ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ। ਪੰਜ ਸਫ਼ਿਆਂ ਦੀ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਹਦੇ 'ਚ ਬਹੁਤ ਜ਼ਿਆਦਾ ਗੰਭੀਰ ਦੋਸ਼ ਲੱਗੇ ਨੇ ਭ੍ਰਿਸ਼ਟਾਚਾਰ ਦੇ ਔਰ ਪੈਸੇ ਦੇ ਲੈਣ ਦੇਣ ਤੇ ਆਮ ਲੋਕਾਂ ਨੂੰ ਠੱਗਣਾ, ਧਮਕਾਉਣਾ, ਡਰਾਉਣਾ ਤੇ ਪੈਸੇ ਵਸੂਲਣੇ ਤੇ ਫਿਰ ਵੱਡੀ ਪ੍ਰਾਪਰਟੀ ਬਣਾਉਣੀ। ਤੇ ਹੁਣ ਵਿਜੀਲੈਂਸ ਨੇ ਕਾਰਵਾਈ ਇੱਕ ਪਾਸੇ ਚੱਲ ਰਹੀ ਆ ਤੇ ਦੂਜੇ ਪਾਸੇ ਪੰਜਾਬ ਪੁਲਿਸ ਨੇ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਆ। ਪੰਜਾਬ ਪੁਲਿਸ ਵੱਲੋਂ ਜਿਹੜਾ ਅੱਜ prevention of corruption act ਦੇ ਤਹਿਤ ਸੈਕਸ਼ਨ ਸੱਤ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ। ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਉਹ ਨੇ ਪੰਜਾਬ ਪੁਲਿਸ ਦੇ ਹੀ ਡੀਐਸਪੀ ਨੇ, ਡੀਐਸਪੀ ਸਿਟੀ ਜਿਨ੍ਹਾਂ ਦਾ ਨਾਮ ਸੁਰਿੰਦਰਪਾਲ ਬੰਸਲ ਨੇ। ਇਹਨਾਂ ਨੂੰ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਉਹਦੇ ਦੇ ਵਿੱਚ ਇੱਕ ਨੰਬਰ ਰੱਖਿਆ ਗਿਆ ਤੇ ਇੱਕ ਗੁਰਮੇਜ ਸਿੰਘ ਨੇ, ਇਹ ਸਰਪੰਚ ਦੱਸੇ ਜਾ ਰਹੇ ਨੇ। ਇਹਨਾਂ ਦੋ ਜਾਣਿਆਂ ਦੇ ਖਿਲਾਫ ਪੁਲਿਸ ਨੇ ਮੁਕੱਦਮਾ ਦਰਜ ਕੀਤਾ। ਔਰ ਜਿਹੜੇ ਗੁਰਮੇਜ ਸਿੰਘ ਨੇ, ਇਹ ਇਹਨਾਂ ਦੇ ਪਿਤਾ ਦਾ ਨਾਂ ਰਫੀਕ ਆ, ਕੋਠੇ ਰਾਏ ਸਿੰਘ ਦੇ ਰਹਿਣ ਵਾਲੇ ਨੇ, ਤੇ ਉਹ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਦ ਕਿ ਸੁਰਿੰਦਰਪਾਲ ਬੰਸਲ ਜਿਹੜੇ ਡੀਐਸਪੀ ਸਿਟੀ ਲੱਗੇ ਹੋਏ ਨੇ, ਉਹਨਾਂ ਦੇ ਮੁਕਾ ਜਿਹੜੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਹੁਣ ਜਿਹੜੀ ਫਸਟ ਇਨਫੋਰਮੇਸ਼ਨ ਕੰਟੈਂਟ ਵੇਰਵਾ ਜ਼ਿਕਰ ਕੀਤਾ ਗਿਆ, ਉਹਦੇ 'ਚ ਲਿਖਿਆ ਕਿ ਮੁੱਖ ਦਫ਼ਤਰ ਕੈਂਟ ਜਲੰਧਰ, ਅੱਜ ਮੈਂ ਸਮੇਤ ਰੀਡਰ ਸਟਾਫ ਆਪਣੇ ਦਫ਼ਤਰ ਵਿੱਚ ਹਾਜ਼ਰ ਸੀ ਤਾਂ ਮੁਖਬਰ ਖਾਸ ਤੋਂ ਮਿਲੀ ਜਾਣਕਾਰੀ ਅਨੁਸਾਰ ਸੁਰਿੰਦਰਪਾਲ ਬੰਸਲ ਪੀਪੀਐਸ ਡੀਐਸਪੀ ਸਿਟੀ ਫਿਰੋਜ਼ਪੁਰ ਇੱਕ ਬਹੁਤ ਹੀ ਭ੍ਰਿਸ਼ਟ ਅਫਸਰ ਹੈ, ਜਿਸ ਨੇ ਬਤੌਰ ਡੀਐਸਪੀ ਸਿਟੀ ਫਿਰੋਜ਼ਪੁਰ ਹੁੰਦੇ ਹੋਏ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਜਾਇਜ਼ ਤੇ ਨਜਾਇਜ਼ ਕੰਮ ਕਰਨ ਬਦਲੇ ਵੱਡੇ ਪੱਧਰ ਤੇ ਆਪਣੇ ਖਾਸ ਏਜੰਟ ਵਿਅਕਤੀ ਗੁਰਮੇਜ ਸਿੰਘ ਪੁੱਤਰ ਰਫੀਕ ਵਾਸੀ ਕੋਠੇ ਰਾਏ ਸਾਹਿਬ ਕਨਾਲ ਕਲੋਨੀ ਫਿਰੋਜ਼ਪੁਰ ਕੈਂਟ, ਜੋ ਲੋਕਾਂ ਨੂੰ ਗੁੰਮਰਾਹ ਕਰਕੇ ਰਿਸ਼ਵਤ ਲੈਣ ਦੇਣ ਦਾ ਕੰਮ ਕਰਦਾ, ਇਸ ਦੇ ਰਾਹੀਂ ਆਪਣੇ ਕਰੀਬੀ ਅਤੇ ਹੋਰ ਚਹੇਤਿਆਂ ਰਾਹੀਂ ਇਹ ਰਿਸ਼ਵਤ ਇਕੱਠੀ ਕਰਦਾ ਸੀ।
ਗੁਰਮੇਜ ਸਿੰਘ ਪੁੱਤਰ ਰਫੀਕ ਸਿੰਘ ਵਾਸੀ ਕੋਠੀ ਰਾਏ ਸਾਹਿਬ ਕਨਾਲ ਕਲੋਨੀ ਫਿਰੋਜ਼ਪੁਰ ਕੈਂਟ ਵਿਰੁੱਧ ਦਰਜ ਮੁਕੱਦਮਾ ਨੰਬਰ ਸੱਠ ਮਿਤੀ ਦਸ ਮਈ ਵੀਹ ਸੌ ਬਾਈ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ ਆਈ ਪੀ ਸੀ ਥਾਣਾ ਕੈਂਟ ਫਿਰੋਜ਼ਪੁਰ ਵਿੱਚ ਵੀ ਸ਼੍ਰੀ ਸੁਰਿੰਦਰ ਬੰਸਲ ਨੇ ਬਿਨਾਂ ਕਿਸੇ ਕੇਸ ਠੋਸ ਸਬੂਤ ਆਧਾਰ ਤੇ ਗੁਰਮੇਜ ਸਿੰਘ ਨੂੰ ਗਲਤ ਤਰੀਕੇ ਨਾਲ ਬੇਗੁਨਾਹ ਇਕਰਾਰ ਕੀਤਾ ਸੀ। ਜੋ ਇਸ ਤਰ੍ਹਾਂ ਸੁਰਿੰਦਰਪਾਲ ਬੰਸਲ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਜੁਰਮ ਕਰਨ ਵਾਲੇ ਵਿਅਕਤੀ ਨੂੰ ਨਜਾਇਜ਼ ਬੇਗੁਨਾਹ ਕਰਕੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ। ਇਸੇ ਤਰ੍ਹਾਂ ਸੁਰਿੰਦਰ ਬੰਸਲ ਦੀ ਸ਼ਹਿ ਤੇ ਗੁਰਮੇਜ ਸਿੰਘ ਨੇ ਇੱਕ ਟਾਰਜਨ ਸ਼ਰਮਾ ਪੁੱਤਰ ਕਮਲ ਕੁਮਾਰ ਵਾਸੀ ਡੋਲਿਆਂ ਵਾਲਾ ਮੁਹੱਲਾ ਫਿਰੋਜ਼ਪੁਰ ਸ਼ਹਿਰ ਨਾਮ ਦੇ ਵਿਅਕਤੀ ਪਾਸੋਂ ਉਸ ਦਾ ਮੁਕੱਦਮਾ ਦਰਜ ਕਰਨ ਕੰਮ ਕਰਾਉਣ ਬਦਲੇ ਆਪਣੇ ਅਕਾਊਂਟ 'ਚ ਪੰਦਰਾਂ ਹਜ਼ਾਰ ਰੁਪਏ ਯੂਪੀ ਰਾਹੀਂ ਹਾਸਲ ਕੀਤੇ, ਜਿਸ ਸੰਬੰਧੀ ਇੱਕ ਮੋਬਾਈਲ ਆਡੀਓ ਪੇਸ਼ ਕੀਤੀ ਗਈ ਜਿਸ ਦਾ ਮਜ਼ਮੂਨ ਇਸ ਤਰ੍ਹਾਂ ਹੈ। ਟਾਰਜਨ: ਹੈਲੋ ਗੁਰਮੇਜ ਸਿੰਘ। ਹਾਂਜੀ ਟਾਰਜਨ। ਹਾਂਜੀ ਭਾਜੀ, ਬਸ ਬੱਸ ਪਹੁੰਚਣ ਵਾਲਾ ਹਾਂ ਤੇ ਮੈਂ ਪਾਪਾ ਤੇ ਕਿਹੜੀ ਜਗ੍ਹਾ ਸੀ ਤੁਸੀਂ? ਫਿਰ ਗੁਰਮੇਜ ਸਿੰਘ ਦੱਸਦੇ ਨੇ ਕਿ ਐਸਐਸਪੀ ਦਫ਼ਤਰ ਦੋ ਸੌ ਵੀਹ ਨੰਬਰ ਕਮਰਾ ਹੈਗਾ ਡੀਐਸਪੀ ਸਿਟੀ ਦਾ। ਫਿਰ ਟਾਰਜਨ ਐਸਐਸਪੀ ਦੇ ਉੱਪਰ ਦੋ ਸੌ ਵੀਹ ਕਮਰ ਨੰਬਰ ਕਮਰਾ, Gurmej Singh D S P city. Tarzan: Okay sir, ਬਸ ਪਹੁੰਚ ਗਏ ਪੰਜ ਮਿੰਟ ਦੇ ਵਿੱਚ। ਗੁਰਮੇਜ ਸਿੰਘ: ਮੈਂ ਲੁਧਿਆਣੇ ਜਾਣਾ, ਜਲਦੀ ਆ ਜਾ। ਟਾਰਜਨ: ਬਸ ਪਹੁੰਚਣ ਵਾਲਿਆਂ। Gurmej Singh: hello Tarzan. Hello, ਹਾਂਜੀ ਸਰ ਆ ਗਏ ਜੀ ਅਸੀਂ। ਗੁਰਮੇਜ ਸਿੰਘ: ਹਾਂਜੀ ਕਿਹੜੇ ਪਾਸੇ? ਟਾਰਜਨ: ਬਾਹਰ ਹੀ ਰੂਮ ਨੰਬਰ ਦੇ। ਗੁਰਮੇਜ: ਦੋ ਸੌ ਵੀਹ ਨੰਬਰ ਦੇ ਬਾਹਰ ਆ ਜਾਓ। ਟਾਰਜਨ: ਹਾਂਜੀ ਦੋ ਸੌ ਵੀਹ ਦੇ ਬਾਹਰ ਬੈਠੇ ਹਾਂ। ਬਾਹਰ ਉਹਨਾਂ ਨੇ ਗੁਰਮੇਜ ਸਿੰਘ ਗੁਰਮੇਜ ਸਿੰਘ ਆ ਜਾਓ। ਹੈਲੋ ਟਾਰਜਨ, ਹਾਂਜੀ ਭਾਜੀ ਕੀ ਹਾਲ ਨੇ? ਗੁਰਮੇਜ ਸਿੰਘ: ਠੀਕ ਹੈ ਵਧੀਆ। ਟਾਰਜਨ: ਭਾਜੀ ਤੁਹਾਨੂੰ ਗੂਗਲ ਪੇ ਪੰਦਰਾਂ ਹਜ਼ਾਰ ਕੀਤਾ ਸੀ। ਗੁਰਮੇਜ: ਹਾਂ ਟਾਰਜਨ, ਕੰਮ ਕਰਨ ਦਾ। ਗੁਰਮੇਜ ਫਿਰ ਗੁਰਮੇਜ: ਆਪਣਾ ਕੰਮ ਹੋਇਆ ਨਹੀਂ, ਕਿਰਪਾ ਕਰਕੇ ਉਹ ਪੰਦਰਾਂ ਹਜ਼ਾਰ ਰੁਪਏ ਗੂਗਲ ਪੇ ਕਰ ਦਿਓ। ਗੁਰਮੇਜ: ਕੰਮ ਕਿਉਂ ਨਹੀਂ ਹੋਇਆ? ਟਾਰਜਨ: ਨਹੀਂ ਤੁਸੀਂ ਪਤਾ ਕਰਾ ਕੇ ਦੇਣਾ ਸੀ, ਮੈਨੂੰ ਕੀ ਪਤਾ। ਗੁਰਮੇਜ ਸਿੰਘ। ਇਹ ਜਿਹੜੀ ਆਡੀਓ ਦੇ ਵਿੱਚ ਗੱਲਬਾਤ ਹੁੰਦੀ ਹੈ, ਇਸ ਤੋਂ ਬਾਅਦ ਇਹ ਜਿਹੜੀ ਵਿਜੀਲੈਂਸ ਕੋਲ ਪਹੁੰਚਦੀ, ਵਿਜੀਲੈਂਸ ਤੋਂ ਬਾਅਦ ਐਸਐਸਪੀ ਦਫ਼ਤਰ ਪਹੁੰਚ ਜਾਂਦੀ ਹੈ। ਇਹਦੇ 'ਚ ਫਿਰ ਲੰਮੀ ਚੌੜੀ ਗੱਲਬਾਤ ਹੁੰਦੀ ਆ, ਜਿਹੜੀ ਫਿਰ ਤਫਤੀਸ਼ ਹੁੰਦੀ ਆ। ਉਸ ਤੋਂ ਬਾਅਦ ਪਤਾ ਲੱਗਾ ਕਿ ਮੁਖਬਰ ਤੋਂ ਜਿਹੜੀ ਖਾਸ ਜਾਣਕਾਰੀ ਮਿਲੀ ਸੀ, ਉਹਦੇ 'ਚ ਗੁਰਮੇਜ ਸਿੰਘ ਨੇ ਸੁਰਿੰਦਰਪਾਲ ਬੰਸਲ ਡੀਐਸਪੀ ਨਾਲ ਮਿਲੀ ਭੁਗਤ ਕਰਕੇ ਵੱਖ-ਵੱਖ ਮਿਤੀਆਂ ਨੂੰ ਵੱਖ-ਵੱਖ ਵਿਅਕਤੀਆਂ ਤੋਂ ਨਕਦੀ ਨਾਲ ਨਾਲ ਆਪਣੇ ਐਸਬੀਆਈ ਖਾਤੇ ਖਾਤਾ ਨੰਬਰ ਚਾਲੀ ਪਚਾਨਵੇਂ ਛਿਆਨਵੇਂ ਨੜਿਨਵੇਂ ਪੰਜ ਸੌ ਤੇਤੀ ਵਿੱਚ ਵੱਖ-ਵੱਖ ਵਿਅਕਤੀਆਂ ਦੇ ਖਾਤਿਆਂ ਵਿੱਚ ਵੱਖ-ਵੱਖ ਰਕਮ ਸੁਰਿੰਦਰ ਬਾਂਸਲ ਲਈ ਪ੍ਰਾਪਤ ਕੀਤੀਆਂ ਨੇ। ਇਸ ਤੋਂ ਇਲਾਵਾ ਗੁਰਮੇਜ ਸਿੰਘ ਨੇ ਸਾਲ ਵੀਹ ਸੌ ਤੇਈ ਦੇ ਸਮੇਂ ਦੌਰਾਨ ਮੋਬਾਈਲ ਨੰਬਰ ਬਿਆਸੀ ਚੁਰਾਸੀ ਸਤਾਨਵੇਂ ਤਰੇਹਠ ਚੁਰਾਸੀ ਨਾਲ ਲਿੰਕ ਕੀਤੇ ਖਾਤੇ ਵਿੱਚ ਕਰੀਬ ਪੰਜ ਲੱਖ ਰੁਪਏ ਟ੍ਰਾਂਸਫਰ ਕੀਤੇ।
ਜੋ ਇਹ ਮੋਬਾਈਲ ਸੁਰਿੰਦਰ ਬਾਂਸਲ ਦੇ ਨਾਮ ਤੇ ਰਜਿਸਟਰਡ ਹੈ। ਗੁਰਮੇਜ ਸਿੰਘ ਦੁਆਰਾ ਇਸ ਸਾਲ ਵੀਹ ਸੌ ਤੇਈ ਪ੍ਰਭਦੀਪ ਦੇ ਖਾਤੇ ਵਿੱਚ ਕਰੀਬ ਸਾਢੇ ਤਿੰਨ ਲੱਖ ਰੁਪਏ ਜਮ੍ਹਾਂ ਕਰਵਾਏ ਗਏ, ਜੋ ਗੁਰਮੇਜ ਸਿੰਘ ਨੂੰ ਨਗਦ ਪ੍ਰਾਪਤ ਹੋਏ ਸਨ ਔਰ ਉਸਦੇ ਬੈਂਕ ਖਾਤਿਆਂ ਵਿੱਚ ਜਮ੍ਹਾਂ ਹੋਏ ਸਨ। ਇਸੇ ਤਰ੍ਹਾਂ ਸੁਰਿੰਦਰ ਬਾਂਸਲ ਨੇ ਨਜ਼ਦੀਕੀ ਵਿਅਕਤੀ ਲਲਨ ਕੁਮਾਰ ਨੂੰ ਇਸ ਸਾਲ ਵੀਹ ਸੌ ਤੇਈ ਕਰੀਬ ਤਿੰਨ ਲੱਖ ਰੁਪਏ ਦੀ ਰਕਮ ਟ੍ਰਾਂਸਫਰ ਕੀਤੀ, ਜੋ ਗੁਰਮੇਜ ਸਿੰਘ ਦੇ ਨਗਦ ਨਾਲ-ਨਾਲ ਵੱਖ-ਵੱਖ ਵਿਅਕਤੀਆਂ ਦੇ ਬੈਂਕ ਖਾਤਿਆਂ ਤੋਂ ਪ੍ਰਾਪਤ ਕੀਤੀ ਸੀ। ਜੇਕਰ ਇਸ ਤਰ੍ਹਾਂ ਘਰਾਂ ਦੀ ਤਲਾਸ਼ੀ ਲਈ ਜਾਵੇ ਤਾਂ ਡੀਐਸਪੀ ਦੇ ਘਰੋਂ ਵੀ ਕਾਫੀ ਇਤਰਾਜ਼ਯੋਗ ਦਸਤਾਵੇਜ਼ ਸਮੱਗਰੀ ਮਿਲ ਸਕਦੀ ਹੈ। ਇਸ ਤੋਂ ਇਲਾਵਾ ਸੁਰਿੰਦਰ ਬਾਂਸਲ ਆਪਣੇ ਅਧੀਨ ਲੱਗੇ ਕਰਮਚਾਰੀਆਂ ਨੂੰ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਉਹਨਾਂ ਨੂੰ ਬਲੈਕਮੇਲ ਕਰਕੇ ਆਪਣੇ ਨਿੱਜੀ ਕੰਮਾਂ ਲਈ ਪੈਸੇ ਦੀ ਮੰਗ ਕਰਦਾ ਹੈ ਤੇ ਹਾਸਲ ਕਰਦਾ ਹੈ। ਸੂਤਰਾਂ ਅਨੁਸਾਰ ਜੇਕਰ ਗੁਰਮੇਜ ਸਿੰਘ ਅਤੇ ਡੀਐਸਪੀ ਸੁਰਿੰਦਰਪਾਲ ਸਿੰਘ ਬਾਂਸਲ ਦੇ mobile number, phone, bank account, Google Pay account ਆਦਿ ਦੀ ਤਕਨੀਕੀ ਜਾਂਚ ਕਰਕੇ ਤਫਤੀਸ਼ ਕੀਤੀ ਜਾਵੇ ਤਾਂ ਸੁਰਿੰਦਰਪਾਲ ਬਾਂਸਲ ਡੀਐਸਪੀ ਵੱਲੋਂ ਖੁਦ ਅਤੇ ਉਸਦੇ ਟਾਊਟ ਗੁਰਮੇਜ ਸਿੰਘ ਰਾਹੀਂ ਕੀਤੀ ਗਈ ਕਰਪਸ਼ਨ ਦੇ ਬਹੁਤ ਸਾਰੇ ਸਬੂਤ ਮਿਲ ਸਕਦੇ ਹਨ। ਹੁਣ ਇਸ ਮਸਲੇ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੇ ਅੰਡਰ ਸੈਕਸ਼ਨ ਸੱਤ ਸੱਤ ਏ ਭ੍ਰਿਸ਼ਟਾਚਾਰ ਐਕਟ ਉੱਨੀ ਸੌ ਅਠਾਸੀ ਦੇ ਤਹਿਤ ਮੁਕੱਦਮਾ ਦਰਜ ਕਰ ਦਿੱਤਾ ਗਿਆ ਇਸ ਮਸਲੇ ਦੇ ਵਿੱਚ, ਤੇ ਨਾਲ ਸੁਰਿੰਦਰਪਾਲ ਸਿੰਘ ਜਿਹੜੇ ਡੀਐਸਪੀ ਪੁਲਿਸ ਸ਼ਹਿਰੀ ਲੱਗੇ ਸੀ ਔਰ ਗੁਰਮੇਜ ਸਿੰਘ ਰਫੀਕ ਵਾਸੀ ਕੋਠੇ ਰਾਏ ਸਿੰਘ, ਇਹਨਾਂ ਦੇ ਖਿਲਾਫ ਕੇਸ ਰਜਿਸਟਰ ਕਰ ਦਿੱਤਾ ਜਾਂਦਾ ਹੈਗਾ ਔਰ ਇਹਦੀ ਇਤਲਾਹ ਵੱਡੇ ਪੁਲਿਸ ਅਧਿਕਾਰੀਆਂ ਨੂੰ ਵੀ ਦਿੱਤੀ ਜਾ ਰਹੀ ਆ। ਮੰਨਿਆ ਜਾ ਰਿਹਾ ਕਿ ਇਸੇ ਡੀਐਸਪੀ ਨੇ ਪਿੱਛੇ ਜੇ ਇੱਕ ਚਿੱਠੀ ਲਿਖੀ ਸੀ ਐਸਐਸਪੀ ਨੂੰ ਕਿ ਕਈ ਸ਼ਹਿਰ ਦੇ ਵਿੱਚ ਜਿਹੜੇ ਐਸਐਚਓ ਲੱਗੇ ਹੋਏ ਨੇ ਉਹਨਾਂ ਦੇ ਸਬੰਧ ਜਿਹੜੇ ਨਸ਼ੇ ਦੇ ਤਸਕਰਾਂ ਦੇ ਨਾਲ ਨੇ, ਉਹ ਐਸਐਚਓ ਦੇ ਦਫ਼ਤਰਾਂ 'ਚ ਆ ਕੇ ਬੈਠਦੇ ਨੇ। ਉਹ ਚਿੱਠੀ ਦੀ ਜਿਹੜੀ ਜਾਂਚ ਆ ਤੇ ਫਿਰੋਜ਼ਪੁਰ ਦੇ ਆਈਪੀਐਸ ਆਫੀਸਰ ਰਣਧੀਰ ਕੁਮਾਰ, ਜਿਨ੍ਹਾਂ ਦਾ ਅਹੁਦਾ ਐਸਪੀ ਰੈਂਕ, ਉਹਨਾਂ ਨੂੰ ਦਿੱਤੀ ਗਈ ਸੀ। ਉਸ ਤੋਂ ਬਾਅਦ ਪਤਾ ਲੱਗਾ ਕਿ ਇਸ ਡੀਐਸਪੀ ਨੇ ਜਿਹੜੇ ਜਿਹੜੇ ਐਸਐਚਓ ਦੇ ਖਿਲਾਫ ਦੋਸ਼ ਲਗਾਏ ਸੀ ਉਹਨਾਂ ਤੋਂ ਡੀਐਸਪੀ ਨੇ ਮਾਫੀ ਮੰਗ ਲਈ ਸੀ, ਲੇਕਿਨ ਹੁਣ ਡੀਐਸਪੀ ਖੁਦ ਹੀ ਕਾਬੂ ਆ ਚੁੱਕਾ ਕਿਉਂਕਿ ਉਹਨੇ ਆਪਣੇ ਪੈਸੇ ਇਕੱਠੇ ਕਰਨ ਵਾਸਤੇ ਏਜੰਟ ਰੱਖੇ ਹੋਏ ਸੀ, ਜਿਵੇਂ ਗੁਰਮੀਤ ਸਿੰਘ ਦਾ ਨਾਮ ਮੁਕੱਦਮੇ ਦੇ ਵਿੱਚ ਸ਼ਾਮਲ ਹੈ। ਇਹੋ ਡੀਐਸਪੀ ਦੀਆਂ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਸੀ ਜਦੋਂ ਇਹ ਇੱਕ ਐਮਐਲਏ ਦੀ ਗੱਡੀ ਚਲਾ ਰਿਹਾ ਸੀ। ਹਾਲਾਂਕਿ ਯੂਨੀਫਾਰਮ ਦੇ ਵਿੱਚ ਬੰਦਾ ਡੀਐਸਪੀ ਰੈਂਕ ਹੋਵੇ ਤੇ ਐਮਐਲਏ ਦੀ ਗੱਡੀ ਚਲਾ ਰਿਹਾ ਹੋਵੇ, ਇਹ ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਹੈ। ਹੁਣ ਇਹ ਵੀ ਸਾਡੇ ਜਾਣਕਾਰ ਦੱਸਦੇ ਨੇ ਕਿ ਜਿੱਥੇ ਗੁਰਮੀਤ ਸਿੰਘ ਦੇ ਖਾਤੇ ਫਰੋਲੇ ਗਏ ਨੇ, ਉੱਥੇ ਇਸ ਡੀਐਸਪੀ ਦੇ ਵੀ ਖਾਤੇ ਫਰੋਲੇ ਜਾ ਰਹੇ ਨੇ, ਕਿਉਂਕਿ ਲੁਧਿਆਣਾ ਦੇ ਵਿੱਚ ਡੀਐਸਪੀ ਦੀ ਰਿਹਾਇਸ਼ ਹੈ ਤੇ ਡੀਐਸਪੀ ਦੀ ਰਿਹਾਇਸ਼ ਲੁਧਿਆਣੇ ਵਰਗੇ ਮਹਿੰਗੇ ਸ਼ਹਿਰ ਦਾ, ਤੇ ਜਿੱਥੇ ਮੰਨਿਆ ਜਾ ਰਿਹਾ ਕਿ ਉਹਨੇ ਸੁੱਖ ਨਾਲ ਕਾਫੀ ਜਾਇਦਾਦ ਬਣਾਈ ਸੀ। ਹੁਣ ਇੱਕ ਪਾਸੇ ਸਾਡੇ ਜਾਣਕਾਰ ਦੱਸਦੇ ਕਿ ਵਿਜੀਲੈਂਸ, ਕਿਉਂਕਿ ਗੁਰਮੇਜ ਸਿੰਘ ਜਿਹੜਾ ਇਹਦਾ ਟਾਊਟ ਸੀ ਉਹਦੇ ਖਿਲਾਫ ਵੀ ਮੁਕੱਦਮਾ ਦਰਜ ਸੀ, ਉਹਦੇ ਮੋਬਾਈਲ ਤੇ ਹੀ ਪਤਾ ਲੱਗਾ ਕਿ ਇਹ ਡੀਐਸਪੀ ਕੀ ਕੁਝ ਕਾਲੇ ਕਾਰਨਾਮੇ ਕਰਦਾ ਰਿਹਾ।
ਉਹ ਵੱਖਰੀ ਜਾਂਚ ਚੱਲ ਰਹੀ ਆ ਤੇ ਹੁਣ ਇਹ ਵੱਖਰੀ ਚੱਲ ਰਹੀ ਆ। ਪਰ ਜਾਣਕਾਰ ਦੱਸਦੇ ਨੇ ਕਿ ਵਿਜੀਲੈਂਸ ਨੇ ਤੇ ਪੁਲਿਸ ਨੇ ਡੀਐਸਪੀ ਦੇ ਘਰੋਂ ਤਲਾਸ਼ੀ ਤਲੂਸ਼ੀ ਲੈਣ ਵਾਸਤੇ ਕਾਫੀ ਕੁਝ ਕਰ ਲਿਆ ਹੈਗਾ ਤੇ ਵੱਡੇ ਖੁਲਾਸੇ ਹੋ ਸਕਦੇ ਨੇ। ਲੇਕਿਨ ਫਿਲਹਾਲ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ ਕਿ ਇੱਕ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਲੋਕਾਂ ਨੂੰ ਠੱਗੀਆਂ ਮਾਰਨ ਨੂੰ ਲੈ ਕੇ ਤੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਬੇਗੁਨਾਹ ਸਾਬਤ ਕਰਨ ਵਾਸਤੇ ਇਸ ਡੀਐਸਪੀ ਨੇ ਫਿਰੋਜ਼ਪੁਰ ਦੇ ਵਿੱਚ ਬੜੀ ਖੇਡ ਖੇਡੀ ਸੀ। ਉਹ ਖੇਡ ਹੁਣ ਫੜੀ ਗਈ ਆ। ਇਹ ਕਦੀ ਡਰਾਈਵਰ ਬਣ ਜਾਂਦਾ ਸੀ ਡੀਐਸਪੀ ਤੇ ਹੁਣ ਕਾਬੂ ਆ ਚੁੱਕਾ। ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ। ਦੇਖਦੇ ਹਾਂ ਕਿ ਇਹਦੇ ਘਰੋਂ ਕਿੰਨੀ ਪ੍ਰਾਪਰਟੀ ਨਿਕਲੀ ਜਾਂ ਇਹਨੇ ਕਿੰਨੀ ਪ੍ਰਾਪਰਟੀ ਬਣਾਈ ਆ। ਜਿਹੜਾ ਡੀਐਸਪੀ ਖੁਦ ਉਸ ਇਲਾਕੇ ਦੇ ਐਸਐਚਓ ਤੇ ਇਲਜ਼ਾਮ ਲਗਾਉਂਦਾ ਸੀ, ਉਹ ਖੁਦ ਹੁਣ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਉਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਫਿਲਹਾਲ ਇਸ ਮਸਲੇ ਦੇ ਵਿੱਚ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।